Punjab ਦੇ ਵਿੱਚ ਨਿਤ ਦਿਨ ਹੀ ਲੁੱਟ-ਖੋਹ ਤੇ ਝਪਟਮਾਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਤੇ ਅਜਿਹੀ ਹੀ ਇੱਕ ਵਾਰਦਾਤ ਹੋਈ ਹੈ ਗੁਰੂ ਨਗਰੀ amritsar ਦੇ ਵਿੱਚ, ਜਿੱਥੇ ਕਿ ਤੜਕਸਾਰ ਸਵੇਰੇ 3 ਵਜੇ ਏਅਰਪੋਰਟ ਤੇ ਡਿਊਟੀ ਜਾ ਰਹੇ ਇੱਕ ਨੌਜਵਾਨ ਦੇ ਨਾਲ ਬਾਈਕ ਸਵਾਰਾਂ ਨੇ ਲੁੱਟ ਕੀਤੀ ਹੈ ਤੇ ਹਸਪਤਾਲ ਦੇ ਵਿੱਚ ਬੈੱਡ ਦੇ ਉੱਪਰ ਜ਼ੇਰੇ ਇਲਾਜ ਪਿਆ ਇਹ ਉਹੀ ਨੌਜਵਾਨ ਹੈ ਜਿਸ ਦੇ ਨਾਲ ਲੁਟੇਰਿਆਂ ਨੇ ਲੁੱਟ ਕੀਤੀ ਹੈ।
ਮੈਂ ਡਿਊਟੀ ਆਉਣ ਡਿਆ ਸੀ ਸਵੇਰੇ। ਮੈਂ 2:30 'ਤੇ ਘਰੋਂ ਤੁਰਿਆ ਹਾਂ ਅਤੇ 2:45 'ਤੇ ਮੈਨੂੰ ਨਾਸਾ ਵਾਲੇ ਬਾਗ ਲਾਗੇ ਦੋ ਮੋਟਰਸਾਈਕਲ 'ਤੇ ਆ ਕੇ ਚਾਰ ਜਣਿਆਂ ਨੇ ਘੇਰ ਲਿਆ। ਉਸ ਤੋਂ ਬਾਅਦ ਮੇਰਾ ਮੋਬਾਇਲ, ਮੇਰਾ ਪਰਸ ਅਤੇ ਮੇਰਾ ਮੋਟਰਸਾਈਕਲ ਖੋਹ ਕੇ ਲੈ ਗਏ ਅਤੇ ਹੋਰ ਚਾਰ ਜਗ੍ਹਾ ਕਿਰਚਾਂ ਮਾਰ ਕੇ ਅਤੇ ਉਹ ਭੱਜ ਗਏ।
ਉੱਥੇ ਹੀ ਦੂਜੇ ਪਾਸੇ ਆਪਣੇ ਨੌਜਵਾਨ ਪੁੱਤ ਦੇ ਨਾਲ ਹੋਈ ਇਸ ਲੁੱਟ ਦੀ ਵਾਰਦਾਤ ਤੇ ਚੱਲਦਿਆਂ ਜ਼ਖਮੀ ਦੇ ਪਿਤਾ ਨੇ ਦੱਸਿਆ ਕਿ ਲੁਟੇਰੇ ਉਸਦੇ ਪੁੱਤਰ ਨੂੰ ਸੜਕ ਤੇ ਤੜਫਦੇ ਨੂੰ ਛੱਡ ਗਏ ਸਨ ਤੇ ਜਿਸ ਤੋਂ ਬਾਅਦ ਪਿੱਛੋਂ ਆ ਰਹੇ ਹੋਰ ਕਰਮਚਾਰੀ ਜੋ ਕਿ ਹਵਾਈ ਅੱਡੇ ਡਿਊਟੀ ਤੇ ਜਾ ਰਹੇ ਸਨ, ਉਹਨਾਂ ਦੇ ਵੱਲੋਂ ਜ਼ਖਮੀ ਹਾਲਤ ਵਿੱਚ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਗੱਲਬਾਤ ਇਹ ਹੋ ਗਈ, ਸਵੇਰੇ ਹਰ ਰੋਜ਼ ਕੀ ਤਰ੍ਹਾਂ ਏਅਰਪੋਰਟ ਤੇ ਡਿਊਟੀ ਕਰਦਾ ਸੀ। ਹਾਂਜੀ, ਉੱਥੇ ਗਿਆ ਜਾਂਦਾ ਹੈ ਕਿ 3 ਵਜੇ ਦਾ ਟਾਈਮ ਸੀ, 2:45 ਵਜੇ ਦਾ ਟਾਈਮ ਸੀ, 3 ਵਜੇ ਦਾ ਉਹਦੇ ਡਿਊਟੀ ਜੁਆਇਨ ਕਰਨਾ ਹੈ ਜੀ। ਆਉਂਦੇ ਹਰ ਤਰ੍ਹਾਂ ਦੇ ਰੋਜ਼ ਆਉਂਦੇ, 2-3 2 ਸਾਲ ਤੋਂ ਪਲੱਸ ਹੋ ਗਿਆ ਆਉਂਦੇ ਡਿਊਟੀ ਕਰਦੇ ਆ। ਤੇ ਹੁਣ ਆਉਂਦੇ ਨਾ ਇੱਥੇ ਰਾਹ ਤੇ ਗੋਲਡਨ ਗੇਟ ਲਾਗੇ, ਗੋਲਡਨ, ਸੌਰੀ, ਗੋਲਡਨ ਪੈਲੇਸ ਲਾਗੇ। ਉੱਥੇ ਨਾ ਮੋਟਰਸਾਈਕਲ, ਦੋ ਮੋਟਰਸਾਈਕਲ ਆਏ, ਚਾਰ ਜਣੇ ਸਵਾਰੀ ਤੇ ਇਹ ਇਕੱਲਾ ਸੀ। ਇਹਦੇ ਆਪਣੇ ਮਨ ਚ ਸੀ ਕਿ ਚਲ ਆਪਣਾ ਸਾਥੀ ਹੋਣੀ, ਉਹਦਾ ਕਰਕੇ ਆਪਣਾ ਧਿਆਨ ਨਾਲ ਆਉਂਦਿਆ ਹੈ, ਡਿਊਟੀ ਵੱਲ ਨੂੰ ਜਾਣ ਡਿਆ ਸੀ। ਤੇ ਉਹਨੇ ਇੱਕਦਮ ਅੱਗੋਂ ਲਾ ਕੇ ਤੇ ਦੋਵੇਂ ਮੋਟਰਸਾਈਕਲ ਉਹਨੇ ਖਿਲਾਰਤਾ, ਅੱਗੇ ਲਾ ਕੇ ਡੱਕਤਾ ਉਹਨਾਂ ਨੇ। ਤੇ ਡੱਕ ਕੇ ਤੇ ਮੁੜ ਕੇ ਉਹਨਾਂ ਨੂੰ ਮੋਟਰਸਾਈਕਲਾਂ ਦਾ ਦੇ ਏਦਾਂ ਕਰਕੇ ਮੋਟਰਸਾਈਕਲ ਦੇ ਗਿਆ, ਪਰਸ ਲੈ ਗਿਆ ਤੇ ਮੋਬਾਈਲ ਨਾਲ ਲੈ ਗਿਆ।
ਕਿੰਨੇ ਚੀਜ਼ਾਂ ਲੁੱਟ ਕੇ ਲੈ ਗਏ?
ਹਾਂਜੀ, ਤਿੰਨੇ ਚੀਜ਼ਾਂ ਲੁੱਟ ਕੇ ਲੈ ਗਿਆ।
ਠੀਕ ਹੈ।
ਤੇ ਮੁੜ ਕੇ ਉਹਨਾਂ ਨੇ ਕਿਰਚ ਲੈਂਦਾ ਹੈ ਤੇ ਕਿਰਚ ਨਾਲ ਬਾਂਹ ਤੇ ਸੱਟ ਲੱਗ ਗਈ ਹੈ ਤੇ ਛਾਤੀ 'ਚ ਵੀ ਲੱਗਾ ਹੈ। ਹੁਣ ਬਾਬੇ ਡੂੰਘੀ ਸੱਟ ਲੱਗ ਗਈ ਹੈ।
hospital ਚ ਦਾਖਲ ਹੈ?
ਹੁਣ ਆਈਬੀ hospital ਦੇ ਦਾਖਲ ਹੈ, ਹੁਣ ਉੱਥੇ ਇਲਾਜ ਚੱਲਣ ਡਿਆ।
ਕੀ ਮੰਗ ਕਰਦੇ ਜੋ ਪੁਲਿਸ ਕੋਲ ਜਲਦ ਤੋਂ ਜਲਦ ਫੜਿਆ ਜਾਵੇ ਉਹਨੂੰ?
ਹਾਂਜੀ, ਪੁਲਿਸ ਨੂੰ ਵੀ ਇਹੋ ਮੰਗ ਕਰਦਾ ਕਿ ਸਾਰੇ ਛੇਤੀ ਤੋਂ ਛੇਤੀ ਹੱਲ ਹੋਵੇ ਵੀ ਕਿ ਇਹੋ ਜਿਹੀ ਚੋਰਾਂ ਨੂੰ ਛੇਤੀ ਤੋਂ ਫੜੀ ਜਾਵੇ ਕਿ ਸਾਡੇ ਨਾਲ ਹੋਇਆ ਤੇ ਹੋਰ ਕਿਸੇ ਨਾਲ ਕੱਲ੍ਹ ਨੂੰ ਨਾ ਹੋਵੇ। ਇਸੇ ਕਰਕੇ ਮੈਂ ਬੇਨਤੀ ਕਰਦਾ।
ਉਧਰ ਨੌਜਵਾਨ ਦੇ ਨਾਲ ਹੋਈ ਇਸ ਲੁੱਟ ਦੀ ਵਾਰਦਾਤ ਦੇ ਚੱਲਦਿਆਂ ਰਾਜਾ ਸਾਂਸੀ ਦੇ ਐਸਐਚਓ ਮਨਤੇਜ ਸਿੰਘ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਇਹ ਜੀ ਰਾਮ ਬਹਾਦਰ ਨਾਮ ਦਾ ਜਿਹੜਾ ਇੱਕ ਵਿਅਕਤੀ ਆ, ਉਹ ਲੋਡਰ ਦਾ ਕੰਮ ਕਰਦਾ ਵਾ ਏਅਰਪੋਰਟ ਤੇ। ਉਹ ਪਿਛਲਾ ਪਿੰਡ ਉਹਦਾ ਚਮਿਆਰੀ ਹੈ। ਰਾਤ ਤੜਕੇ ਜੇ ਤੇ 3:30 ਵਜੇ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੇ ਏਅਰਪੋਰਟ ਤੇ ਡਿਊਟੀ ਲਈ ਜਾ ਰਿਹਾ ਸੀ ਕਿ ਇਹਨਾਂ ਨੂੰ ਇੱਥੇ ਝੰਜੋਟੀ ਮੋੜ ਲਾਗੇ, ਰਾਜਸਥਾਨ ਤੋਂ ਕੋਈ 3 ਕਿਲੋਮੀਟਰ ਅੱਗੇ, ਉਹਨੂੰ ਪਿੱਛੋਂ ਆਣ ਕੇ ਚਾਰ ਨੌਜਵਾਨਾਂ ਨੇ, ਉਹਨੇ ਨੌਜਵਾਨਾਂ ਨੇ ਜਿਨ੍ਹਾਂ ਨੇ ਦੋ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਆਣ ਕੇ ਇਹਨੂੰ ਰੋਕ ਕੇ ਇਹਦੇ ਕੋਲੋਂ ਮੋਟਰਸਾਈਕਲ ਤੇ ਮੋਬਾਈਲ ਤੇ ਪਰਸ ਖੋਹ ਲਿਆ, ਇਹਨੂੰ ਕਿਰਚ ਮਾਰ ਕੇ ਜ਼ਖਮੀ ਕੀਤਾ।
ਕੀ ਮਾਮਲਾ ਦਰਜ ਕੀਤਾ?
ਅਸੀਂ ਇਸ ਸੰਬੰਧੀ 311 BNS ਦਾ ਕੇਸ ਰਜਿਸਟਰ ਕਰ ਲਿਆ ਵਾ ਤੇ CCTV ਕੈਮਰੇ ਵੇਖੇ ਜਾ ਰਹੇ ਆ ਤੇ ਬਿਲਕੁਲ ਆਸ ਹੈ ਕਿ ਜਲਦ ਹੀ ਇਹ ਜਿਹੜੇ ਦੋਸ਼ੀ ਆ ਇਸ ਸਲਾਖਾਂ ਦੇ ਪਿੱਛੇ ਹੋਣਗੇ।
ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਦਿਨ ਦਿਹਾੜੇ ਜੋ ਇਹ ਨੌਜਵਾਨ ਦੇ ਨਾਲ ਇਹ ਲੁੱਟ ਹੋਈ ਹੈ, ਪੁਲਿਸ ਕਦੋਂ ਤੱਕ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕਰਦੀ ਹੈ। Jagbani ਟੀਵੀ ਦੇ ਲਈ amritsar ਤੋਂ ਸੁਖਚੈਨ ਸਿੰਘ ਦੀ ਰਿਪੋਰਟ।